ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਨਕਲੀ ਨੋਟ ਛਾਪ ਮਨਾਉਂਦੇ ਸੀ ਜਸ਼ਨ, ਫਿਰ ਨੋਟਾਂ ਦੇ ਢੇਰ ਨਾਲ ਖਿੱਚਦੇ ਸਨ ਫੋਟੋਆਂ। ਪਰ ਹੁਣ ਚੜ੍ਹ ਚੁੱਕੇ ਨੇ Police ਦੇ ਹੱਥੇ। ਜੀ ਹਾਂ, sangrur Police ਦੇ ਹੱਥ ਚੜ੍ਹੇ ਦੋ ਐਸੇ ਲੋਕ ਜਿਨ੍ਹਾਂ ਤੇ ਇਲਜ਼ਾਮ ਨੇ ਨਕਲੀ ਨੋਟ ਛਾਪਣ ਦੇ। ਇਹਨਾਂ ਤੋਂ ਬਰਾਮਦ ਹੋਏ ਨੇ ਛੇ ਲੱਖ ਚੁਰੰਜਾ ਹਜ਼ਾਰ ਨੌ ਸੌ ਰੁਪਏ ਤੇ ਨਾਲ ਹੀ Police ਨੇ ਜ਼ਬਤ ਕੀਤਾ ਹੈ ਛਪਾਈ 'ਚ ਇਸਤੇਮਾਲ ਕੀਤਾ ਜਾਣ ਵਾਲਾ ਪ੍ਰਿੰਟਰ ਤੇ ਸਕੈਨਰ। Police ਨੇ ਗੁਪਤ ਸੂਚਨਾ ਦੇ ਆਧਾਰ ਉੱਤੇ ਉਸ ਵੇਲੇ ਹਰਪ੍ਰੀਤ ਸਿੰਘ ਅਤੇ ਸਾਰਥ ਸਿੰਘ ਨੂੰ ਗ੍ਰਿਫਤਾਰ ਕੀਤਾ, ਜਦ ਇਹ ਆਪਣੇ ਇੱਕ ਹੋਰ ਸਾਥੀ ਕਰਮਵੀਰ ਦੇ ਨਾਲ ਬਠਿੰਡਾ 'ਚ ਨਕਲੀ ਨੋਟਾਂ ਦਾ ਇਸਤੇਮਾਲ ਕਰਨ ਜਾ ਰਹੇ ਸਨ। ਕਰਮਵੀਰ ਤਾਂ ਮੌਕੇ ਤੋਂ ਫਰਾਰ ਹੋ ਗਿਆ, ਪਰ ਇਹ ਦੋਵੇਂ Police ਨੇ ਗ੍ਰਿਫਤਾਰ ਕਰ ਲਏ। ਨਕਲੀ ਨੋਟ ਛਾਪ ਐਸ਼ ਕਰਨ ਵਾਲੇ ਮੁਲਜ਼ਮ ਬਸ ਹੁਣ ਇਹੀ ਕਹਿ ਰਹੇ ਨੇ ਕਿ ਗਲਤੀ ਹੋ ਗਈ।
ਸਰ, ਗਲਤੀ ਹੋ ਗਈ, ਦੁਬਾਰਾ ਨਹੀਂ ਕਰਦੇ ਹੈਗੇ ਸਰ, ਬਸ ਗਲਤੀ ਹੋ ਗਈ ਜੀ। ਕਿੰਨੀ ਦੇਰ ਤੋਂ ਕਰ ਰਿਹਾ ਸੀਗਾ? ਜ਼ਿਆਦਾ ਦੇਰ ਨਹੀਂ, ਬਸ ਗਲਤੀ ਹੋ ਗਈ।
Police ਮੁਤਾਬਕ ਇਹ ਪਿਛਲੇ ਤਿੰਨ ਸਾਲਾਂ ਤੋਂ ਇਹ ਧੰਦਾ ਕਰ ਰਹੇ ਸਨ।
ਜਾਲੀ ਨੋਟ ਛਾਪ ਕੇ ਤੇ ਅੱਗੇ ਸਪਲਾਈ ਕਰਦੇ ਆ। ਇਹਨਾਂ ਦੇ ਵਿੱਚੋਂ ਇਹਨਾਂ ਦਾ ਮੁੱਖ ਅੱਡਾ ਜਿਹੜਾ ਦਾਰੂ ਕੁਟੀਆ ਮੁਹੱਲਾ ਪਟਿਆਲੇ ਬਣਾਇਆ ਹੋਇਆ ਸੀ ਤੇ ਇਹਨਾਂ ਨੂੰ ਅਸੀਂ ਨਾਕੇ ਤੇ ਇੰਟਰਸੈਪਟ ਕੀਤਾ। ਪਹਿਲਾਂ ਸੌ ਸੌ ਦੇ ਨੋਟ ਬਣਾ ਕੇ ਛੋਟੀ ਦੁਕਾਨਦਾਰ ਰੇਹੜੀ ਜਾਂ ਛੋਟੀਆਂ ਦੁਕਾਨਾਂ ਤੇ ਚਲਾ ਕੇ ਆਪਦਾ ਖਰਚਾ ਪੂਰਾ ਕਰਦੇ ਰਹੇ ਸੀ। ਹੁਣ ਇਹਨਾਂ ਨੇ ਪਹਿਲੀ ਵਾਰੀ ਜਿਹੜਾ ਉਹਨੂੰ ਇਹੋ ਜਿਹੇ ਪੰਜ ਪੰਜ ਸੌ ਦੇ ਨੋਟ ਬਣਾਏ ਆ।
ਹੁਣ Police ਇਸ ਜਾਂਚ ਜੁਟੀ ਹੈ ਕਿ ਗਿਰੋਹ ਆਖਰ ਇਸ ਤਰ੍ਹਾਂ ਦੇ ਕਿੰਨੇ ਨੋਟ ਲੋਕਾਂ ਨੂੰ ਬੇਵਕੂਫ ਬਣਾ ਬਾਜ਼ਾਰ 'ਚ ਚਲਾ ਚੁੱਕਾ ਹੈ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.